ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰੇ ਭਰਾਵਾਂ ਦਾ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਤੇ ਵੀਰੋ ਦੇਖੋ, ਸਿੱਧੂ ਬਾਈ ਖੇਤੀ ਕਰਦਾ ਹੋਇਆ, ਖੇਤ ਵਾਹੁੰਦਾ ਹੋਏ ਦੀ ਵੀਡੀਓ ਆ ਬਾਈ ਦੀ। ਦੇਖੋ ਜੀ, ਮਾੜਾ ਵੀ ਉਹਦੇ ਚਿਹਰੇ ਤੇ ਹੰਕਾਰ ਹੈ। ਕਈ ਲੋਕ ਕਹਿੰਦੇ ਉਹਦੇ ਵਿੱਚ ਹੰਕਾਰ ਬਹੁਤ ਸੀ, ਮੈਂ ਬਹੁਤ ਸੀ ਨਾ, ਪਰ ਕੋਈ ਵੀ ਆਮ ਲੋਕ ਦੇਖ ਲਓ, ਆਲੇ ਦੁਆਲੇ ਖੜ੍ਹੇ ਆ ਉਹਦੇ, ਕੋਈ ਉਹਨੂੰ ਜਾਣੀ ਕਿ ਆਪਣਾ ਹੈ ਨਹੀਂ, ਮੈਂ ਐਡਾ ਵੱਡਾ ਕਲਾਕਾਰ ਆ ਕੋਈ, ਹੈ ਨਾ। ਆਮ ਲੋਕਾਂ ਦੇ ਵਿੱਚੋਂ ਨਿਕਲ ਕੇ ਖੇਤੀਬਾੜੀ ਐਨ ਵਿੱਚ ਲੋਕਾਂ ਦੇ ਕਰਦਾ ਸੀ, ਜਿਹੜੇ ਆਮ ਲੋਕ ਸੀ, ਹੈ ਨਾ, ਅਤੇ ਉਹਨਾਂ ਦੇ ਵਿੱਚ ਉਹਨਾਂ ਨਾਲ ਵਿਚਰਦਾ ਸੀ। ਜ਼ਿਆਦਾਤਰ ਉਹਨਾਂ ਨੂੰ ਆਮ ਲੋਕਾਂ 'ਚ ਰਹਿਣਾ ਤੁਹਾਡੇ ਸਾਹਮਣੇ ਪਸੰਦ ਕਰਦਾ ਸੀ, ਠੀਕ ਹੈ ਜੀ। ਅਤੇ ਉਹ ਬਾਪੂ ਜੀ ਦੇ ਕੋਲ ਇੱਕ, ਤੁਹਾਨੂੰ ਪਤਾ ਉਹਨਾਂ ਦੇ ਪਿੰਡ ਦੇ ਇੱਕ ਸਾਹਮਣੇ ਗੇਟਾਂ ਦੇ ਬਾਪੂ ਜੀ ਪੈਂਦੇ, ਉਹਨਾਂ ਕੋਲ ਰਹਿਣਾ ਪਸੰਦ ਕਰਦਾ ਸੀ ਨਾ। ਨਹੀਂ ਤਾਂ ਕਲਾਕਾਰ ਐਡਾ ਵੱਡਾ ਹੋ ਗਿਆ, ਅਗਲਾ ਕਹਿੰਦਾ ਮੈਂ ਕਿਸੇ ਤੋਂ ਕੀ ਲੈਣਾ, ਹੈ ਨਾ। ਤੁਹਾਡੇ ਸਾਹਮਣੇ ਆ, ਜਾਂ ਕੋਈ 10-20 ਖੇਤਾਂ ਵਾਲਾ ਜ਼ਿਮੀਂਦਾਰ ਹੋਵੇ, ਉਹ ਵੀ ਕਹਿੰਦਾ ਮੈਂ ਕਿਸੇ ਤੋਂ ਕੀ ਲੈਣਾ, ਹੈ ਨਾ, ਕਿ ਆਪਣਾ ਕੰਮ ਕਾਰ ਸੈੱਟ ਹੈ ਆਪਾਂ, ਹੈ ਨਾ। ਪਰ ਉਹ ਆਪਣੇ ਲੋਕਾਂ ਦਾ ਸੋਚਦਾ ਸੀ, ਆਮ ਜਿਹੜੇ ਮਾਤੜ ਲੋਕ ਸੀ ਉਹਨਾਂ ਦਾ ਸੋਚਦਾ ਸੀ। ਪਤਾ ਲੱਗਾ ਕਹਿੰਦੇ ਜਿਹੜੇ ਪਿੰਡ ਦੇ ਉਹਦੇ ਕਈ ਵੀਰ ਬਿਮਾਰ ਰਹਿੰਦੇ ਸੀ ਜਾਂ ਹੋਰ ਪਾਸਿਓਂ ਵੀ ਬਿਮਾਰ ਰਹਿੰਦੇ ਸੀ ਨਾ, ਅਤੇ ਉਹਨਾਂ ਨੂੰ ਖਰਚਾ ਪਾਣੀ ਵੀ ਦਿੰਦਾ ਸੀ, ਠੀਕ ਹੈ ਜੀ। ਅਤੇ ਉਹ ਵਿਚਾਰਾ ਦੀ ਮੈਂ ਇੰਟਰਵਿਊ ਦੇਖਦੇ, ਤੁਸੀਂ ਵੀ ਦੇਖੀ ਹੋਣੀ ਸਾਰਿਆਂ ਨੇ ਕਿ ਸਿੱਧੂ ਬਾਈ ਦੇ ਜਾਣ ਦੇ ਪਿੱਛੋਂ ਉਹ ਕਹਿੰਦੇ ਬਹੁਤ ਵੱਡਾ ਸਾਡਾ ਨੁਕਸਾਨ ਹੋ ਗਿਆ ਨਾ। ਅਤੇ ਹੋਇਆ, ਸਾਰੀ ਦੁਨੀਆ ਬਾਈ ਨੂੰ ਰੋਈ ਹੈ ਨਾ ਤੁਹਾਡੇ ਸਾਹਮਣੇ, ਪਰ ਉਹਦੇ ਵਿੱਚ ਮੈਂ ਮਾੜੀ ਨਹੀਂ ਸੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਇਹ ਚੀਜ਼, ਠੀਕ ਹੈ। ਬਾਈ ਦਿਲ ਦਾ ਇੱਕ ਵਧੀਆ ਇਨਸਾਨ ਸੀ, ਠੀਕ ਹੈ ਜੀ। ਅਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।